ਬਾਈ ਮਾਮੀ ਦੇ ਲਾ ਦੇ ਤੂੰ, ਮਾਮੀ ਦੇ ਲਾ ਦੇ, ਥੋੜਾ ਜਿਹਾ ਥੋੜਾ ਜਿਹਾ ਲਾ ਦੇ।
ਮਾਮੀ ਕੱਲ ਰਾਤ ਦੇ ਕਲਰ ਮੰਗਾ ਲਈ ਡੈਡੀ ਤੋਂ।
ਮਾਮੀ ਦੇ ਲਾ ਦੇ। ਹੈਪੀ ਹੋਲੀ ਕਰ ਦੇ ਮਾਮੀ ਨਾਲ। ਹੈਪੀ ਹੋਲੀ। ਮੰਮਾ ਨਾਲ ਵੀ ਕਰ ਦੋ।
ਹਾਂ।
ਬਾਲਾਂ ਤੇ ਲਾ ਕੇ ਆਇਆ, ਲੈ ਮੰਮਾ ਨਾਲ ਵੀ ਕਰ ਦੇ। ਆ ਜਾ ਲੈ ਨਾ।
ਅੱਛਾ, ਇਹਨੂੰ ਇੱਕ ਲੈ ਲਈ ਪਹਿਲਾਂ।
ਮੈਨੂੰ ਲਾ
ਲੈ ਓਏ, ਚੱਕ ਇਹ ਕਰ।
ਹੈਲੋ ਜੀ, ਤਾਜ ਤਿਆਰ ਹੋਈ ਜਾਂਦਾ ਹੈਗਾ ਸਕੂਲ ਜਾਣ ਵਾਸਤੇ ਜੀ।
ਮੇਰਾ ਤਾਂ ਬੈਠਾ ਆਪਣਾ ਸੋਹਣਾ ਬੈਡਾ ਪੂਰਾ ਬਣੂ ਮੈਂ
ਲੈ ਲੈ
ਉਹ ਦੇਖੋ
ਪੋਤਾ ਹੀ।
ਲੈ ਲੈ ਲੈ।
ਇਹਦੀ ਹੱਸੀ ਨਿਕਲੀ ਆਂਦੀ ਆ ਪਹਿਲੀ ਵਾਰ ਮੈਨੂੰ ਲੱਗੀ ਜਾਂਦਾ।
ਆਰੇ ਸਹਿਜ।
ਆ ਆ ਲੈ।
ਆਤੀ ਸਰ।
ਮੈਂ ਬੁਰ ਬੁਰ ਨਾ ਉਹਦਾ ਫੀਤਾ ਨਹੀਂ ਉਹਦਾ ਕਾਲਾ
ਤੁਰ ਤੁਰ
ਉਹ ਕੱਚੀ ਤਾਂ ਨਹੀਂ ਪਾਉਣੀ ਸੀ
ਨਾ ਉਧਰ ਤੂੰ ਡੈਡੀ ਉਧਰ ਨੀਚੇ ਵਾਲੀ ਨੀਚੇ।
ਹੈ? ਉਹ ਪਾਉਣੀ ਆ। ਹਾਂ, ਉਹਦਾ ਆਪਾਂ ਕੱਚੀ ਪਾਉਣੀ ਭੁੱਲ ਗਏ।
ਉਹ ਕੱਚੀ ਧੋਣੀ ਭੁੱਲ ਗਈ ਯਾਰ।
ਯਾਰ।
ਹੈਂ।
ਡੈਡੀ।
ਹਾਂ,
ਸਹਿ ਪਾਈ ਇਹਦੀਆਂ ਜਰਾਬਾਂ।
ਦੇ ਕੱਚੀ ਕਿੱਥੇ ਉਹਦਾ ਜਸੂ ਫੜਾਣਾ।
ਉਹ ਬਾਂਦਰ ਕਰੇਗਾ ਓਏ, ਬਾਂਦਰ ਹੈ।
ਬਹਿ ਕੇ ਜਰਾਬਾਂ ਪਵਾ ਲੈ ਬੱਲੇ ਬੱਲੇ।
ਬਾਂਦਰੀ ਬਾਂਦਰੀ ਜੇ ਦੇਖ ਬਾਂਦਰੀ ਬਾਂਦਰੀ ਬਾਂਦਰ
ਜਸੂ ਦੇ ਕਲੀਅਰਿਟੀ ਆਉਂਦੀ ਹੈ ਕਿ ਇੱਧਰ?
ਯਾ ਲੈ ਪੈਰ ਕਰੀ ਬੱਤੇ ਤੇਰੇ ਪਾਉ ਆ ਕੀ ਕਰਾਂ ਪੁੱਤ?
ਗਿਆਨ ਸਾਗਰ ਪਬਲਿਕ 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 ਸਕੂਲ
ਹੋ ਗਏ ਤਿਆਰ ਬੱਚਿਓ?
ਕੀ
ਮੈਂ ਹੋਈ ਗਿਆਨ ਸਾਗਰ ਪਬਲਿਕ ਸਕੂਲ ਪਗਲੀ।
ਪਗਲੀ ਨਹੀਂ, ਪਬਲਿਕ। ਲੈ ਪਾਈ ਯਾਰ ਕੰਦੇ
ਸਵਾਗਤ ਹੈ ਜੀ ਵਲੌਗ ਵਿੱਚ।
ਗਿਆਨ ਸਾਗਰ ਪਬਲਿਕ ਜੱਸੂ।
ਆ ਪਾ ਪੈਰ ਇਹ ਲਓ।
ਹਾਂਜੀ, ਲਾਈਕ ਸ਼ੇਅਰ ਪਹਿਲੇ ਅੱਜ ਕਰ ਰਹੇ ਕਰੋ Sahij Taj ਨੂੰ, ਹਨਾ ਵੀ।
ਆ ਵਾਲਾ ਪੈਰ ਪਾ।
ਇਹ ਇਹਦੇ ਵਿੱਚ ਹੋਣਾ। ਮੰਮਾ ਮੈਂ ਆਪੇ ਆਪੇ ਪਾਉਂਗਾ, ਮੰਮਾ ਮੈਂ ਆਪੇ
ਵਧੀਆ ਵਧੀਆ ਕਰ ਸਾਜੂ।
ਬੋਲੋ ਪੁੱਤਰ ਜੀ,
ਪਾਉਂਗਾ।
ਚੰਗਾ ਪਾ
ਸਵਾਗਤ ਤਾਂ ਕਰੋ ਲਾਡੋ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਲੈ ਮੈਂ ਬੰਨਾ ਸਰ। ਮੈਂ ਬੰਨਾ।
ਮੰਮੀ ਆ ਤਾਲ ਦੀ ਪਾਤੀ ਮੇਰੇ।
ਨਹੀਂ, ਤਾਜ ਤੇ ਤਾਜ ਵਾਲੀ ਹੈ ਯਾਰ। ਇਹ
ਦੇਖੀ ਮੰਮੀ ਕਿੰਨੀ ਖੁੱਲੀ ਆ।
ਖੁੱਲੀ ਨਹੀਂ, ਤੈਨੂੰ ਪਾਉਣੀ ਨਹੀਂ ਆਈ ਉਰੇ ਤੇ। ਮੈਂ ਬੰਨਾ ਇਹ ਨਾ ਉਹ ਹੋ ਰਹੀ ਹੈਗੀ, ਲੱਫ ਜੇ ਰਹੀ ਹੈ।
ਬੋਲੋ ਪੁੱਤਰ ਜੀ।
ਸਵਾਗਤ ਹੈ ਨਵੇਂ ਵਲੌਗ ਵਿੱਚ।
ਸਤਿ ਸ਼੍ਰੀ ਅਕਾਲ ਬੁਲਾ ਗਿਆ ਪਹਿਲਾਂ।
ਸਤਿ ਸ਼੍ਰੀ ਅਕਾਲ, good morning.
I card ਪਾ।
ਲਾਈਕ ਸ਼ੇਅਰ ਪਹਿਲੀ ਵਾਰ ਕਰਦੇ ਹੋ, ਜਿਹੜੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਇੱਕ ਮਿੰਟ, ਆਈ ਜੇ ਕਰਕੇ ਪੈਰ ਨੂੰ ਫੇਰ ਜੜਿਆ ਜਾਂਦਾ।
ਧੰਨਵਾਦ ਸਾਰਿਆਂ ਦਾ।
ਹਾਂਜੀ, ਅਸੀਂ ਚੱਲੇ ਹਾਂ ਸਕੂਲ। ਤਾਜ ਦੇ ਪੈ ਗਏ ਸੈਂਡਲ।
ਜੂੜੀ ਕਰਾਂ ਕਿ ਉਹ ਕਰਾਂ?
ਪੈਂਦੇ ਆ ਵੀ ਸੈਂਡਲ ਛੱਡ ਪੈਂਦੇ ਆ ਵੀ ਗੱਗੜ।
ਹਾਂਜੀ।
ਤਾਜਪ੍ਰੀਤ ਦੇ ਸੈਂਡਲ ਪੈਂਦੇ ਆ ਜੀ ਅੱਜ।
ਮਾਮੀ।
ਜਸਮਨ ਨੇ ਪਾ ਤੇ ਪੀਤੇ ਭਾਈ ਬੂਟਾਂ 'ਚ ਕੇ ਲੋਟ ਨਹੀਂ ਆਏ।
ਹਾਂ ਜੀ। ਹਾਂ ਬੱਤ ਆ ਗਏ ਲੋਟ।
ਤਾਜ ਕੱਢ ਲੈਂਦਾ ਪੀ
ਰੋਜ਼ ਫੀਤੇ ਕੱਢ ਲਿਆਉਂਦਾ ਹੈਗਾ, ਰੋਜ਼ ਜਰਾਬਾਂ ਲਾ ਆਉਂਦਾ ਹੈਗਾ।
ਆਈ ਕਰਦਾ। ਅੱਜ ਨਾ ਸੈਂਡਲ ਸਿੱਟੇ ਹੀ ਕਿਤੇ।
ਤਾਈਓ ਸੈਂਡਲ ਪਾਤੇ ਅੱਜ। ਸੈਂਡਲ ਤਾਂ ਪਾ ਦੇਗਾ ਹੁਣ ਹਨਾ। ਹੈਗੀ ਉਹ ਤਕਲੀਫ ਜੀ ਤਾਂ ਵਾਲੀ ਹੈ। ਹਾਂ, ਥੋੜਾ ਬਹੁਤ ਜਿਹਾ ਸੌਂ ਗਈ ਸੀਗੀ, ਹੁਣ ਦਰਦ ਜਿਹਾ ਹੋ ਹੀ ਗਿਆ ਗਾ।
ਤੇ ਹੋਰ ਠੀਕ ਹੈ? ਉਰੇ ਆ ਲਾਡੋ, ਰੁਕ ਜਾ ਨਾ, ਤੇ ਆਉਣ ਵਾਲੀ ਹੈ ਵੈਨ, ਅੱਠ ਵਜੇ ਆਊਗੀ। ਹੂੰ, ਕਿਵੇਂ ਸਰਦਾਰ ਸਾਹਿਬ ਬੈਠ ਗਿਆ ਓਏ?
ਹਾਂ, ਠੀਕ ਆ।
ਠੀਕ ਹੈ, ਉਰੇ ਆ। ਠੀਕ, ਚਲ ਮੈਂ ਪੁੱਛਦੀ ਆ ਫਿਰ। ਹਾਂ
ਪਹਿਲੀ ਆਪਾਂ ਪਹਿਲੀ ਆਪਾਂ
ਹਾਂ ਹਾਂ, ਨਾ ਚਾਹ ਤਾਂ ਅਸੀਂ ਕਰ ਲਿਆ ਕਰ ਲਾਂਗੇ ਫਿਰ ਨੇੜਿਓਂ। ਹਾਂ,
ਤਾਇਆ, ਮੰਮੀ ਤੁਸੀਂ ਚਲਾਇਆ।
ਆ ਜਾ।
ਚੱਲਦੀ ਆ। ਠੀਕ ਹੈ, ਚੰਗਾ।
ਚੱਲ
ਵਿਸੂ ਲੈ ਲੈ ਬਿਸਕੁਟ ਬਿਸਕੁਟ ਬਿਸਕੁਟ।
ਦੋ ਟੋਪਣੇ ਪਏ ਨੇ।
ਹਾਂ, ਦੋ ਦੇ ਦੋ, ਦੋ ਟੌਫੀਆਂ ਲੈ ਲੈ।
ਦੋਨੇ ਰੱਖੀ ਹਰੀ ਹੋਰ ਲੈਣੀ।
ਲਾ ਕੇ ਜਾਊਂਗਾ।
ਹਾਂ,
ਆ ਲਿਬਰ ਮੈਂ ਹੀ ਪਾਇਆ ਲਾ ਉੱਪਰ ਤੇ ਸੈਂਡਲ ਦੇ
ਬੈਗ ਚ ਪਾ ਦੋ, ਪਾ ਦੋ, ਪਵਾ ਲੈ।
ਇਹ ਇਹ ਵਾਲੀ ਟੋਫੀ ਨਹੀਂ ਹੈ।
ਖਾ ਲਾ,
ਡੈਡੀ, ਮੈਨੂੰ ਟੋਫੀ ਨਾ ਪਾ ਦੇ ਕਰੋ, ਟੋਫੀ ਨਾਲ ਰੋਟੀ ਹੋ ਲੱਗੇ।
ਖੁਲਾ ਲਾ ਚੰਗਾ ਫੜਾ ਦੇ, ਚੱਲ ਫੜਾ ਦੇ।
ਫਿਰ ਟੌਫੀ ਨਾ ਖਾ।
ਹਰੇ ਤੜਕੇ ਤੜਕੇ ਦੀ ਗਾੜੀ,
ਉਹ ਲੈ ਦੇ ਦੇਣਾ ਖੋਲ ਕੇ।
ਹੁਣ ਹੁਣ ਖਾ ਲੈਣ ਦੇ, ਖਾ ਲੈਣ ਦੇ।
ਤੜਕੇ ਤੜਕੇ ਦੀ ਗਾੜੀ ਸਰ ਦੇ ਆਖਿਆ ਹੋਇਆ।
ਕਿਉਂ? ਕੀ
ਡਰਾਈਵਰ ਨੇ ਆਖਿਆ ਕੀ ਆਖਿਆ ਹੈ ਓਏ?
ਬਹਾਦਰ ਸਰ ਦੇ,
ਡਰਾਈਵਰ ਨੇ ਆਖਿਆ
ਬਹਾਦਰ ਸਰ ਦੇ ਆਖਿਆ ਹੋਇਆ।
ਕਿ
ਤੜਕੇ ਤੜਕੇ ਦਾ ਪਾਣੀ ਪੱਕਾ ਆਉਣ ਲੱਗ ਜਾਂਦਾ ਵਾਹ।
ਸਿੱਟਦੀ ਜਦੋਂ ਬੱਤ ਆਉਣ ਲੱਗੇ, ਪਹਿਲਾਂ ਹੀ ਖਾ ਲੈ ਬੈਣ ਆਉਣ ਤੋਂ। ਇਹ ਵੱਡੀ ਹੁੰਦੀ ਟੌਫੀ ਹੈ ਹੀ ਹੈ ਤਾਜ ਦਾ।
ਹੈ ਉਹ ਕੰਜਰਾ
ਆਓ ਚੱਕ, ਤਾਜ ਦਾ ਹੀ ਇਹ ਜਾਊਗਾ ਟੌਫੀ।
ਤਾਂ ਕੇ ਤਾਂ ਕੇ
ਬਸ ਹੁਣ ਨੀ ਧੋਣੀ, ਗੰਦੇ ਥਾਂ ਡਿੱਗ ਪਈ।
ਬਸ ਨਹੀਂ ਆ ਚੱਲੀ ਚੱਕਾਂ ਤੈਨੂੰ।
ਅਦਰ ਤੱਕ ਹੁਣ ਰੋੜੀ ਬਣ ਗਈ।
ਹਾਂ, ਹੁਣ ਉਹ ਰੋ ਹਾਂ, ਹੁਣ ਉਹ ਰੋੜੀ ਬਣ ਗਈ, ਫੜੀ ਜਾਣਗੇ।
ਸਾਰੇ ਹੁਣ ਥੋੜੀ ਆਣਗੇ। ਕੁੜਦੀ ਨਹੀਂ
ਹਾਂ,
ਆ ਚੱਲੀ ਫੇਰ ਉਧਰ।
ਕੁੜਦੀ।
ਚਲੋ ਜੀ ਮੈਡਮ ਜੀ।
ਆ
ਹੁਣ ਕਰੋ ਬਾਏ।
ਤੇਰੀ ਤਾਂ ਬੋਲ ਮਾਰੂ, ਦੇਖਾਂਗੇ ਸੁਣੂਗਾ ਤੇਰਾ ਬੋਲ।
ਕਿਹਨੂੰ ਬਾਏ ਕਰਦਾ ਈ ਕਾਲਾ ਹੈ ਤਾਜ? ਕਿਹਨੂੰ ਬਾਏ ਕਰਦਾ ਈ ਤਾਜ?
ਉਹ ਆਈ ਜਾਂਦਾ।
ਸਹੀ ਮੈਂ ਵਗ ਜਾ ਹੈ,
ਹਾਂ, ਕੱਲ ਚਾਚੇ ਦੀ ਉੱਠ ਗਈ ਹੈ।
ਨਾਲ ਤਾਂ ਆਪੀ ਆ ਜਾਊਗਾ। ਮੈਂ ਨਾ ਆਇਆ ਜਾਣਦਾ ਤਾਂ ਮੈਂ ਕਿਹਾ ਮੈਂ ਕੰਮ ਕਰ ਲਵਾਂਗੀ ਫਿਰ ਪੁੱਤ ਬਣ ਕੇ ਬੈਠ ਤੇ ਕਿੱਥੇ ਕਿੱਥੇ ਆਉਣਾ
ਤੂੰ ਵਗ ਜਾ।
ਮੈਨੂੰ ਐਵੇਂ
ਨਹੀਂ ਜਾਣਾ,
ਕਿੱਥੇ ਆ ਥੋੜੀ ਆ।
ਨਹੀਂ ਆਈ।
ਹਾਂ, ਇਧਰ ਇਹ ਕੌਣ ਹੈ?
ਦੇਖੋ ਲੈ, ਤੈਨੂੰ ਨੀ ਪਤਾ,
ਇਹ ਤਾਂ ਜੱਸੂ ਸਕੂ- ਦਸ਼ਮੇਸ਼ ਜੱਸੂ ਸਕੂਲ ਵਾਲੇ ਵੈਨ ਆ।
ਦੱਸੋ ਨੀ ਪਤਾ ਉਹ।
ਇਧਰ ਆਇਆ ਆਇਆ।
ਇਹ ਤਾਂ ਕਦੋਂ ਮਾਰੀ ਜਾਂਦੇ ਬੋਲ।
ਮੈਂ ਤੇ ਅਣੀਆਂ ਨੂੰ ਪਿਆ ਸੀ ਹੈ।
ਤਾਜ ਦਾ ਬੋਲ ਸੁਣਿਆ।
ਕਦੋਂ ਆਊਗਾ?
ਤਾਜ ਦਾ ਬੋਲ ਵੱਡਾ ਨਾ। ਹੋਰ ਠੀਕ ਹੈ? ਹੈ ਚੰਗੀ ਜਗ੍ਹਾ ਤੇ ਨਾ ਹੋਵੇ। ਐਂ ਕਦੋਂ ਕਰੀ ਜਾਂਦਾ ਤੂੰ? ਤੇਰੇ ਬਾਲ ਕਟਾ ਕੇ ਲਈ ਹੋਵੇ।
ਕਦੋਂ ਆਊਗੀ ਬੈਠਾ?
ਆ ਰਹਿਣ ਦੇ, ਮੈਂ ਨਹੀਂ ਕਹਿਣਾ ਦੇਣਾ। ਭਾਰੀ ਵਾਲਾ ਹੋ ਗਿਆ ਤੂੰ।
ਪੈੜ ਜੀ ਕਦੋਂ ਆਊਗੀ?
ਸਾਈਕਲ ਬਾਈ ਫਿਰਦਾ ਬਾਹਰ ਚੱਕਾ ਦੇਖਾ।
ਆਉਣ ਵਾਲੀ ਵੈਨ
ਤੇਰੇ ਚ ਭਾਰਾ ਕਿ ਬੈਗ ਚ ਭਾਰਾ ਉਹ?
ਉੱਥੇ ਉੱਥੇ ਵਾਲਾ ਸਕੂਲ ਵਿੱਚ ਲੱਗੂਗਾ। ਉਹ ਆ ਗਈ।
ਹੈ।
ਕਿੱਥੇ ਸਕੂਲ ਚ ਲੱਗੇਗਾ?
ਉਹ ਜਿੱਥੇ ਲੱਛੀ ਦੁਕਾਨ ਨਹੀਂ, ਉੱਥੋਂ ਉੱਥੋਂ ਕੁਛ ਖਾਣ ਪੀਣ ਵਾਸਤੇ ਲੈ ਜਾ ਕਰੂ,
ਹਾਂ, ਲੱਛੀ ਦੁਕਾਨ ਕੋਲੇ। ਹਾਂ, ਅੱਛਾ, ਕਹੂੰਗਾ ਸੇਠਾਂ ਨੂੰ ਦੇਣਾ ਨਹੀਂ ਹੈਗਾ ਤਾਜ ਨੂੰ ਕੁਛ।
ਬੜਾ ਸਕੀਮੀ ਆ ਵੀ ਯਾਰ,
ਕਿ ਲੈ ਜਾ ਕਰੇਗਾ?
ਸਕੀਮੀ ਬੰਦਾ ਤਾਂ ਓਏ।
ਲੈ ਜਾ ਕਰੂ, ਪਾਸੇ ਪਾਸੇ ਦੇ ਦਿਆ ਕਰੋ।
ਪੈਸੇ ਲੈ ਜਾ। ਚੁੱਪ ਕਰੋ।
ਲੱਗ
ਐਂ ਤਾਂ ਚੱਕ ਕੇ ਚੜਾ ਦੀ ਤਾਜ ਨੂੰ ਤਾਂ ਪੌੜੀਆਂ ਹੀ ਵਾਹਵਾ ਹੁੰਦੀਆਂ।
ਲੈ ਕਾਫੀ ਬਹੁਤ ਦੀ ਕਦੇ।
ਚਲੋ ਪੜ, ਚਲੋ ਵੀ ਸਹਿਜ ਸਹਿਜ ਚੜ ਅੰਦਰ ਤੱਕ। ਚੱਲ ਵੀ ਤਾਜ।
ਆ ਗਏ ਸਕੂਲੋਂ? ਆ ਗਿਆ।
ਸਤਿ ਸ਼੍ਰੀ ਅਕਾਲ ਕੌਣ ਬੁਲਾਊਗਾ? ਹੈਂ? ਸਤਿ ਸ਼੍ਰੀ ਅਕਾਲ ਕੌਣ ਬੁਲਾਊਗਾ?
ਆ ਫੇਰ ਆ ਗਈ। ਮੈਂ ਤਾਂ ਕਾਕਾ ਕੁੜਕਾ
ਆ
ਸਤਿ ਸ਼੍ਰੀ ਅਕਾਲ ਬੁਲਾਇਆ ਕਰ।
ਬਾਬੂ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੜੂਕਾ ਬਾਬੂ ਚੜੂਕਾ ਚੜੂਕਾ ਜੀ।
ਕੱਲੀ ਫੇਰ
ਸਤਿ ਸ਼੍ਰੀ ਅਕਾਲ।
ਕਿਆ ਆਵਾਂ ਨਾ ਮੈਂ?
ਪਹਿਲਾਂ ਵੀ ਆਈ ਸੀ, ਕੱਲ ਰਹਿ ਜਾਂਦੀ ਫਿਰ।
ਕਿਉਂ ਰਹਿ ਜਾਂਦੀ?
ਕੱਲ ਜਾਣਾ ਜ਼ਰੂਰੀ ਸੀ।
ਹੋਰ।
ਇਹਨਾਂ ਦਾ ਤੇਲ ਮਾਈ ਦਾ ਸਕੂਟਰੀ ਤੇ ਆਏ ਨੇ।
ਹੈਪੀ ਹੋਲੀ।
ਹੈਪੀ ਹੋਲੀ ਆ ਜੀ।
ਸੇਮ ਟੂ you. ਕੱਲ ਦੀ ਛੁੱਟੀ ਆ।
ਸਰ ਨੇ ਆਖਿਆ ਵੀ ਨਾ ਕੱਲ ਨਾ ਛੁੱਟੀ, किसी किसी के ना आँखों पे रंग मत आना।
ਹਾਂ।
ਲੈ ਇੱਥੇ ਬੈਠ ਜਾ। ਪਾਣੀ ਪੀਣਾ?
छवि ਵਿੱਚ ਸੁਣਦੇ ਹੋ ਐਸਾ ਆਖਿਆ। ਮੰਮੀ, ਮੰਮਾ।
ਮੰਮਾ ਤੇਰੀ ਨਾਨਕੇ, ਤਾਂ ਹੀ ਤਾਂ ਮੈਂ ਇੱਥੇ ਆ ਗਈ। ਤੇਰੇ ਮੰਮਾ ਕਹਿੰਦੇ ਮੈਂ ਤਾਂ ਆਪਦੇ ਪਿੰਡ ਜਾਂਦੀ ਆ। ਤੁਹਾਨੂੰ ਛੱਡ ਗਈ ਤੇਰੀ ਮੰਮੀ, ਛੱਡ ਗਈ। ਇੱਕ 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 ਇੱਕ।
ਸ਼ੁਕਰ ਆਖਿਆ ਮੈਂ ਹੀ ਕੋਈ ਕੁੜੀ ਅੱਖ ਨੂੰ ਆਖਿਆ।
ਕਿਉਂ, ਮੰਮਾ ਦੀ ਲੋੜ ਨਹੀਂ ਹੈ?
ਨਹੀਂ ਲੈ।
ਫੇਰ ਚੱਲ ਲਾ ਆਊਗੀ ਚਾਰ ਦਿਨ ਵਿਚਾਰੀ, ਚਾਰ ਦਿਨ ਵਿਚਾਰੀ ਲਾ ਆਊਗੀ।
ਹੈ। ਮੈਂ ਲੱਗਾ ਦੋ ਦਿਨ ਲੱਗ ਗਿਆ।
ਨਾ, ਹੁਣ ਹਲੇ ਨਹੀਂ ਆਉਂਦੀ। ਕੀ ਪਤਾ ਕਿੰਨੇ ਕੁ ਦਿਨ ਲਾ ਕੇ ਆਊਗੀ। ਮੈਂ ਤਾਂ ਚਾਰ ਕੁ ਦਿਨ ਕਹਿਤਾ ਹੈ।
ਤੂੰ ਆਖ ਦਿੰਦੀ।
ਕੀ ਆਖ ਦਿੰਦੀ?
ਆ ਜਾਓ ਵੀ, ਰੰਗ ਰੰਗ ਦੇ ਇਹ ਰੰਗ ਦਾ ਇਹਨੂੰ ਭੱਜਿਆ। ਸਹਿਜ ਉਰੇ ਆ। ਸਹਿਜੂ, ਓਏ ਸਹਿਜ, ਕਲਰ ਦੇਈਏ ਕਲਰ। ਆ ਜਾਓ ਭਾਈ, ਕਲਰ ਲੈ ਲਓ। ਆ ਤੇਰੀ ਮਾਮੀ ਤੋਂ ਕਲਰ ਲੈ ਲੈ।
ਬੈਗ ਪਹਿਲਾਂ ਕਰ ਦੇ।
ਇਹਦਾ ਉਹ ਦੇ ਦਿਓ, ਇਹਦਾ ਪੁੜਾ ਕਿੱਧਰ ਗਿਆ? ਸਾਰੇ ਖੋਲ ਤੇ ਗਏ।
ਦੋ ਹੀ ਸੀ।
ਤਿੰਨ ਸੀ।
ਆ ਸਾਈਜ਼ ਕੋਲੇ ਆ, ਸਾਈਜ਼ ਦੇ ਦੇਣਾ ਸੈਜੂ।
ਨਾ ਪੁੜਾ ਖਾ ਲੂ।
ਉਹ ਪਿਆ, ਲੈ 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 ਲੈ।
ਲੈ ਲੈ ਕੋਈ ਦੇਖ।
ਸੈਜੂ ਚੱਕੀ।
ਹਾਏ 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 ਹਾਏ।
ਦੋ।
ਡੋਲ ਨਾ ਲਈ, ਡੋਲ ਨਾ ਲਈ, ਡੋਲ ਨਾ ਲਈ, ਡੋਲ ਨਾ ਲਈ, ਡੋਲ ਨਾ ਲਈ। ਹੈਪੀ ਹੋਲੀ ਬਾਈ। ਮਾਮੀ ਦੇ ਲਾ ਦੇ ਤੂੰ, ਮਾਮੀ ਦੇ ਲਾ ਦੇ, ਥੋੜਾ ਜਿਹਾ ਥੋੜਾ ਜਿਹਾ ਲਾ ਦੇ।
ਕੱਲ ਰਾਤ ਦੇ ਕਲਰ ਮੰਗਾ ਲਈ ਡੈਡੀ ਤੋਂ।
ਮਾਮੀ ਦੇ ਲਾ ਦੇ। ਹੈਪੀ ਹੋਲੀ ਕਰ ਦੇ ਮਾਮੀ ਨਾਲ। ਹੈਪੀ ਹੋਲੀ। ਮੰਮਾ ਨਾਲ ਵੀ ਕਰ ਦੋ।
ਹਾਂ।
ਬਾਲਾਂ ਤੇ ਲਾ ਕੇ ਆਇਆ, ਲੈ ਮੰਮਾ ਨਾਲ ਵੀ ਕਰ ਦੇ। ਆ ਜਾ, ਲੈ ਨਾ। ਹੈਪੀ ਹੋਲੀ ਭਾਈ ਤਾਜ ਪੁੱਤਰ, ਮੈਨੂੰ ਦੇ ਥੋੜਾ ਜਿਹਾ, ਲੈ ਤੇਰੇ ਲੈ। ਹੈਪੀ ਹੋਲੀ ਪੁੱਤਰ ਜੀ। ਸੋਹਣਾ ਪੁੱਤ ਬਣ ਗਿਆ ਨਾ, ਹੋਲੀ ਵਾਲਾ ਪੁੱਤ ਬਣ ਗਿਆ ਨਾ। ਉਹ ਆਪ ਹੀ ਲਾ ਦੇ, ਜਾ ਲਾ ਦੇ। ਮੈਨੂੰ ਦੇ ਇੱਕ ਮਾੜਾ ਜਿਹਾ। ਫੇਰ ਦੇ, ਚੱਲ ਪਹਿਲਾਂ ਲਾ ਕੇ ਆ, ਮੈਂ ਆਉਂਦੀ ਆ।